ਬਾਬਾ ਗੁਰਦਿੱਤਾ ਜੀ ਦੇ ਵਿਆਹ ਸਮੇਂ ਬਾਲ ਤੇਗ ਬਹਾਦਰ ਜੀ ਨੂੰ ਮਾਤਾ ਗੁਜਰੀ ਜੀ ਨੇ ਇੱਕ ਸੁੰਦਰ ਕੀਮਤੀ ਪੁਸ਼ਾਕ ਪਹਿਨਾਈ, ਤਾਂ ਇੱਕ ਬੱਚੇ ਨੂੰ ਆਪ ਜੀ ਨੇ ਬਿਨਾਂ ਕੱਪੜਿਆਂ ਤੋਂ ਵੇਖਿਆ ਤੇ ਆਪਣੀ ਪੁਸ਼ਾਕ ਉਤਾਰ ਕੇ ਉਸ ਨੂੰ ਪਹਿਨਾ ਦਿੱਤੀ। ਮਾਤਾ ਜੀ ਦੇ ਪੁੱਛਣ ਤੇ ਜਵਾਬ ਦਿੱਤਾ ਕਿ ਮਾਤਾ ਜੀ, ਮੈਂ ਉਸ ਬੱਚੇ ਦਾ ਨੰਗੇਜ ਨਹੀਂ ਤੱਕ ਸਕਿਆ, ਇਸ ਕਰਕੇ ਮੈਂ ਆਪਣੀ ਪੁਸ਼ਾਕ ਉਤਾਰ ਕੇ ਉਸ ਨੂੰ ਦੇ ਦਿੱਤੀ। ਜੋ ਬੱਚਾ ਬਾਲ ਤੇਗਮਲ ਬਚਪਨ ਦੇ ਵਿੱਚ ਇੱਕ ਬੱਚੇ ਦਾ ਨੰਗੇਜ ਨਹੀਂ ਤੱਕ ਸਕਿਆ, ਉਹ ਹਿੰਦੁਸਤਾਨ ਦੀ ਧਰਮ ਰੂਪੀ ਲਹਿ ਰਹੀ ਚਾਦਰ ਦੇ ਸਮੇਂ ਨੂੰ ਕਿਵੇਂ ਬਰਦਾਸ਼ਤ ਕਰ ਸਕਦੇ ਸਨ?
ਵਾਹਿਗੁਰੂ ਵਾਹਿਗੁਰੂ।
ਐ ਸੰਸਾਰ ਦੇ ਲੋਕੋ, ਗੁਰੂ ਤੇਗ ਬਹਾਦਰ ਜੀ ਦੀ ਸ਼ਖਸੀਅਤ ਨੂੰ ਕੌਮਾਂ, ਮਜ਼ਹਬਾਂ ਜਾਂ ਧਰਮਾਂ ਦੀਆਂ ਹੱਦਾਂ ਤੱਕ ਸੀਮਤ ਨਾ ਰੱਖ ਲਿਓ। ਉਹ ਹਿੰਦ ਦੀ ਚਾਦਰ ਨਹੀਂ, ਸਗੋਂ ਸ੍ਰਿਸ਼ਟ ਦੀ ਚਾਦਰ ਸਨ। ਤੇ ਉਹਨਾਂ ਨੇ ਫਰਮਾਨ ਕੀਤਾ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ।
ਵਾਹਿਗੁਰੂ।
ਜਦੋਂ ਪਹਿਲੀ ਵਾਰ ਗੁਰੂ ਤੇਗ ਬਹਾਦਰ ਜੀ ਆਪਣੇ ਪੁੱਤਰ ਬਾਲ ਗੋਬਿੰਦ ਰਾਏ ਨੂੰ ਮਿਲੇ, ਤਾਂ ਉਸ ਸਮੇਂ ਗੁਰੂ ਬਾਲ ਗੋਬਿੰਦ ਰਾਏ ਦੀ ਉਮਰ ਲਗਭਗ 3.5 ਸਾਲ ਸੀ। ਹੁਣ ਵਿਚਾਰੋ, ਗੁਰੂ ਤੇਗ ਬਹਾਦਰ ਜੀ ਤੋਂ ਵੱਡਾ ਤਿਆਗੀ ਹੋਰ ਕੌਣ ਹੋ ਸਕਦਾ ਹੈ?
ਵਾਹਿਗੁਰੂ ਸਤਿਨਾਮ।
ਕਿ ਸੰਸਾਰ ਦੇ ਜਿਤਨੇ ਵੀ ਗੁਰੂ, ਪੀਰ, ਪੈਗੰਬਰ, ਔਲੀਆ ਹੋਏ ਨੇ, ਉਹ ਪੁੱਤਰ ਮੋਹ ਕਰਕੇ ਰੂਹਾਨੀ ਸਰਬੋਤਮਤਾ ਦੀ ਮੰਜ਼ਿਲ ਤੱਕ ਨਾ ਪਹੁੰਚ ਸਕੇ, ਪਰ ਗੁਰੂ ਤੇਗ ਬਹਾਦਰ ਜੀ ਦੇ ਰਾਹ ਵਿੱਚ ਪੁੱਤਰ ਮੋਹ ਕੋਈ ਰੁਕਾਵਟ ਨਾ ਬਣ ਸਕਿਆ।
ਵਾਹਿਗੁਰੂ ਵਾਹਿਗੁਰੂ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਪੁਰਬ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ, ਤੇ ਅਸੀਂ ਵੀ ਗੱਲ ਕਰਦੇ ਹਾਂ ਵੀ ਉਹਨਾਂ ਦੇ ਇਤਿਹਾਸ ਨਾਲ ਜ਼ਰੂਰ ਜੁੜਿਆ ਜਾਵੇ। ਉਹਨਾਂ ਦਾ ਇਤਿਹਾਸ ਜਿਹੜਾ ਹੈ ਉਹ ਸਾਂਝੀ ਵਾਲਤਾ ਜਿਹੜਾ ਹੈ ਸੰਦੇਸ਼ ਦਿੰਦਾ। ਤਾਂ ਮੇਰੇ ਨਾਲ ਇਸ ਸਮੇਂ ਸਿੰਘ ਮੌਜੂਦ ਹੈ, ਨਵਨੀਤ ਸਿੰਘ ਇਸ ਦਾ ਨਾਮ ਹੈ। ਉਮਰ ਕਾਫੀ ਛੋਟੀ ਹੈ, ਹਜੇ ਟੀਨੇਜਰ ਹੈ, 14 ਸਾਲ ਦੀ ਉਮਰ ਹੈ। ਪਰ ਜਦੋਂ ਮੈਂ ਇਸ ਦੇ ਮੂੰਹੋਂ ਇਤਿਹਾਸ ਸੁਣਿਆ ਨਾ, ਤਾਂ ਇਸਨੇ ਉਹ ਗੱਲਾਂ ਕਹੀਆਂ ਜਿਹੜੀਆਂ ਸ਼ਾਇਦ ਬਾਬਿਆਂ ਨੂੰ ਨਹੀਂ ਪਤਾ ਹੁੰਦੀਆਂ, 60 ਸਾਲ ਦੇ ਬਜ਼ੁਰਗਾਂ ਨੂੰ ਨਹੀਂ ਪਤਾ ਹੁੰਦੀਆਂ। ਹੁਣ ਇਸ ਸਿੰਘ ਨਾਲ ਗੱਲ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਗੁਰੂ ਤੇਗ ਬਹਾਦਰ ਜੀ ਦੇ ਇਤਿਹਾਸ ਦੀ ਗੱਲ ਕਰ ਰਹੇ ਸੀ। ਅਸੀਂ ਜ਼ਰੂਰ ਹਿੰਦ ਦੀ ਚਾਦਰ ਕਹਿ ਕੇ ਉਹਨਾਂ ਨੂੰ ਸੰਬੋਧਨ ਕਰਦੇ ਹਾਂ, ਪਰ ਇੱਕ ਵਿਲੱਖਣ ਉਹਨਾਂ ਦਾ ਇਤਿਹਾਸ ਹੈ। ਉਹਨਾਂ ਦੇ ਇਤਿਹਾਸ ਦੀ ਗੱਲ ਕਰੀਏ ਵੀ ਕਿਸ ਹਿਸਾਬ ਨਾਲ ਉਹਨਾਂ ਨੇ ਗੁਰੂ ਦੀ ਭਗਤੀ ਕੀਤੀ, ਕਿਸ ਹਿਸਾਬ ਨਾਲ ਉਹਨਾਂ ਨੇ ਜੰਗ ਦੇ ਵਿੱਚ ਤੇਗ ਵਹਾਈ, ਉਹ ਸਾਰਾ ਇਤਿਹਾਸ ਜਿਹੜਾ ਹੈ ਜ਼ਰੂਰ ਸਾਹਮਣੇ ਆਉਂਦਾ ਹੈ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਸ਼ਹਾਦਤ ਦਿੱਤੀ। ਬੜੀ ਵੱਡੀ ਇੱਕ ਮੈਂ ਕਹਾਂਗਾ ਵੀ ਉਹਨਾਂ ਦੀ ਸ਼ਹਾਦਤ ਵੀ ਬੜੀ ਵੱਡੀ ਆ, ਪਰ ਉਹਨਾਂ ਦੀ ਜੀਵਨੀ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਜੀਵਨ ਤੇ ਉਪਦੇਸ਼ਾਂ ਤੋਂ ਹਮੇਸ਼ਾ ਸੇਧ ਲੈਂਦੇ ਰਹਿਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਸ਼ਹੀਦੀ ਇਕੱਲੀ ਹਿੰਦ ਧਰਮ ਲਈ ਨਹੀਂ, ਸਗੋਂ ਸਾਰੀ ਸ੍ਰਿਸ਼ਟ ਲਈ ਹੈ।
ਉਹਨਾਂ ਦੇ ਹਜ਼ੂਰੀ ਕਵੀ ਭਾਈ ਸੈਨਾਪਤੀ ਸਿੰਘ ਜੀ ਵੀ ਲਿਖਦੇ ਹਨ ਕਿ ਇਹ ਸੰਸਾਰ ਦੇ ਲੋਕੋ, ਗੁਰੂ ਤੇਗ ਬਹਾਦਰ ਜੀ ਦੀ ਸ਼ਖਸੀਅਤ ਨੂੰ ਕੌਮਾਂ, ਮਜ਼ਹਬਾਂ ਜਾਂ ਧਰਮਾਂ ਦੀਆਂ ਹੱਦਾਂ ਤੱਕ ਸੀਮਤ ਨਾ ਰੱਖ ਲਿਓ। ਉਹ ਹਿੰਦ ਦੀ ਚਾਦਰ ਨਹੀਂ, ਸਗੋਂ ਸ੍ਰਿਸ਼ਟ ਦੀ ਚਾਦਰ ਸਨ। ਤੇ ਉਹਨਾਂ ਨੇ ਫਰਮਾਨ ਕੀਤਾ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਤੇ ਸਾਨੂੰ ਉਹਨਾਂ ਤੋਂ ਸੇਧ ਲੈ ਕੇ ਸਾਨੂੰ ਵੀ ਗੁਰੂ ਵਾਲਾ ਜੀਵਨ, ਗੁਰਸਿੱਖੀ ਵਾਲਾ ਜੀਵਨ ਜਿਉਣਾ ਚਾਹੀਦਾ ਹੈ ਤੇ ਉਸ ਪ੍ਰਭੂ ਦੇ ਲੜ ਲੱਗ ਕੇ ਉਸ ਦਾ ਨਾਮ ਜਪਣਾ ਚਾਹੀਦਾ ਹੈ ਜੀ।
ਇੱਕ ਤੁਸੀਂ ਗੱਲ ਦੱਸ ਰਹੇ ਸੀ ਵੀ ਜਦੋਂ ਗੁਰੂ ਸਾਹਿਬ ਦਾ ਆਨੰਦ ਕਾਰਜ ਹੋਇਆ, ਉਸ ਦੇ ਬਾਰੇ ਮਾੜਾ ਚਾਨਣਾ ਪਾਓਗੇ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਵਿਆਹ ਸੰਨ 1632 ਈਸਵੀ ਨੂੰ ਕਰਤਾਰਪੁਰ ਵਾਸੀ ਭਾਈ ਲਾਲ ਚੰਦ ਦੀ ਸੁਪੁੱਤਰੀ ਮਾਤਾ ਗੁਜਰੀ ਜੀ ਨਾਲ ਹੋਇਆ। ਜਦੋਂ ਬਰਾਤ ਡੋਲੀ ਲੈ ਕੇ ਤੁਰਨ ਲੱਗੀ ਤਾਂ ਪਿਤਾ ਭਾਈ ਲਾਲ ਚੰਦ ਨੇ ਆਖਿਆ ਕਿ ਮੈਂ ਗਰੀਬ ਹਾਂ, ਦਾਜ ਦਹੇਜ ਨਹੀਂ ਦੇ ਸਕਦਾ। ਤਾਂ ਅੱਗੋਂ ਤਿਆਗ ਦੀ ਮੂਰਤ ਗੁਰੂ ਤੇਗ ਬਹਾਦਰ ਜੀ ਨੇ ਆਖਿਆ ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਅਨੁਸਾਰ ਦਾਜ ਦਹੇਜ ਲੈਣ ਵਾਲੇ ਤੇ ਦੇਣ ਵਾਲੇ ਦੋਵੇਂ ਹੀ ਮਨਮੁਖ ਹੁੰਦੇ ਹਨ। ਤਾਂ ਪਿਤਾ ਹਰਗੋਬਿੰਦ ਸਾਹਿਬ ਜੀ ਨੇ ਭਾਈ ਲਾਲ ਚੰਦ ਨੂੰ ਆਖਿਆ ਕਿ ਜਿਸ ਨੇ ਆਪਣੇ ਕਲੇਜੇ ਦਾ ਟੁਕੜਾ ਪੁੱਤਰੀ ਹੀ ਦੇ ਦਿੱਤੀ, ਉਸਨੇ ਪਿੱਛੇ ਕੀ ਰੱਖ ਲਿਆ। ਇਤਿਹਾਸ ਵਿੱਚ ਇਹ ਬਚਨ ਇੰਜ ਜ਼ਿਕਰ ਆਉਂਦੇ ਨੇ, ਜਿਨ ਆਪਨ ਤਨਜਾ ਅਰਪਣ ਕੀਨੰ, ਕਿਆ ਪਾਛੈ ਤੈ ਰੱਖ ਲੀਨੰ। ਕਾਸ਼ ਦਾਜ ਦੇ ਲੋਭੀਆਂ ਨੂੰ ਗੁਰੂ ਤੇਗ ਬਹਾਦਰ ਜੀ ਦਾ ਇਹ ਉਪਦੇਸ਼ ਹਮੇਸ਼ਾ ਯਾਦ ਰਹੇ ਤਾਂ ਆਏ ਦਿਨ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦਾਜ ਦੀ ਬਲੀ ਨਾ ਚੜ੍ਹਨਾ ਪਵੇ। ਅੱਜ ਮਨੁੱਖ 21ਵੀਂ ਸਦੀ ਵਿੱਚ ਪ੍ਰਵੇਸ਼ ਕਰ ਚੁੱਕਾ ਹੈ, ਪਰ ਪੁੱਤਰਾਂ ਦੇ ਬਰਾਬਰ ਪੁੱਤਰੀਆਂ ਦਾ ਜੰਮਣਾ ਅੱਜ ਵੀ ਕੁਸ਼ਗਨ ਮੰਨਿਆ ਜਾਂਦਾ ਹੈ। ਜੇਕਰ ਵਿਆਹ ਤੋਂ 2-4 ਸਾਲ ਬਾਅਦ ਘਰ ਵਿੱਚ ਸੰਤਾਨ ਨਾ ਹੋਵੇ ਤਾਂ ਕਲਯੁਗੀ ਸੱਸਾਂ ਨੂੰਹਾਂ ਦਾ ਜਿਉਣਾ ਹਰਾਮ ਕਰ ਦਿੰਦੀਆਂ ਨੇ ਤੇ ਨੂੰਹਾਂ ਨੂੰ ਕਲਮੂਹੀ, ਕਲਜੋਗਣ, ਕੁਲੱਖਣੀ, ਪਤਾ ਨਹੀਂ ਕੀ ਕੀ ਸਰਟੀਫਿਕੇਟ ਜਾਰੀ ਕੀਤੇ ਜਾਂਦੇ ਹਨ। ਪਰ ਪਰਿਵਾਰਕ ਸ਼ਾਂਤੀ ਲਈ ਅੱਜ ਦੀਆਂ ਸੱਸਾਂ ਨੂੰ ਧੰਨ ਮਾਤਾ ਨਾਨਕੀ ਵਰਗੀ ਸੱਸ ਤੇ ਮਾਤਾ ਗੁਜਰੀ ਵਰਗੀ ਨੂੰਹ ਬਣਨਾ ਪਵੇਗਾ। ਵਿਆਹ ਤੋਂ 34 ਸਾਲ ਬਾਅਦ ਘਰ ਵਿੱਚ ਇੱਕੋ ਇੱਕ ਸੁਪੁੱਤਰ ਬਾਲ ਗੋਬਿੰਦ ਰਾਏ ਪਟਨਾ ਸਾਹਿਬ ਦੀ ਧਰਤੀ ਤੇ ਪੈਦਾ ਹੋਇਆ। ਉਸ ਸਮੇਂ ਗੁਰੂ ਤੇਗ ਬਹਾਦਰ ਜੀ ਪ੍ਰਚਾਰਕ ਦੌਰੇ ਤੇ ਬੰਗਲਾਦੇਸ਼ ਗਏ ਹੋਏ ਸਨ। ਹੁਣ ਵਿਚਾਰੋ, ਉਸ ਸਮੇਂ ਜਦੋਂ ਪਹਿਲੀ ਵਾਰ ਗੁਰੂ ਤੇਗ ਬਹਾਦਰ ਜੀ ਆਪਣੇ ਪੁੱਤਰ ਬਾਲ ਗੋਬਿੰਦ ਰਾਏ ਨੂੰ ਮਿਲੇ ਤਾਂ ਉਸ ਸਮੇਂ ਗੁਰੂ ਬਾਲ ਗੋਬਿੰਦ ਰਾਏ ਦੀ ਉਮਰ ਲਗਭਗ 3.5 ਸਾਲ ਸੀ। ਹੁਣ ਵਿਚਾਰੋ, ਗੁਰੂ ਤੇਗ ਬਹਾਦਰ ਜੀ ਤੋਂ ਵੱਡਾ ਤਿਆਗੀ ਹੋਰ ਕੌਣ ਹੋ ਸਕਦਾ ਹੈ?
ਹਿੰਦ ਦੀ ਚਾਦਰ, ਧਰਮ, ਇਹ ਵੀ ਕਹਿੰਦੇ ਆ ਵੀ ਧਰਮ ਦੇ ਰਾਖੇ ਆਪਾਂ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦੇ ਆ। ਪਰ ਸਭ ਤੋਂ ਵੱਡੀ ਗੱਲ ਜਦੋਂ ਉਹਨਾਂ ਦੀ ਸ਼ਹਾਦਤ ਦੀ ਗੱਲ ਹੁੰਦੀ ਹੈ, ਉਹ ਬਾਲ ਗੋਬਿੰਦ ਦੀ ਗੱਲ ਆਉਂਦੀ ਹੈ ਵੀ ਕਿਸ ਤਰੀਕੇ ਨਾਲ ਇੰਨੀ ਛੋਟੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਇਸ ਤਰੀਕੇ ਨਾਲ ਭੇਜ ਦੇਣਾ, ਆਪਣੇ ਪਿਤਾ ਨੂੰ ਕਹਿਣਾ ਵੀ ਤੁਹਾਡੇ ਤੋਂ ਵੱਡਾ ਹੋਰ ਕੌਣ ਹੋ ਸਕਦਾ।
ਇਹਦੇ ਲਈ ਸਰੀਰ ਵਿੱਚ ਜ਼ਮੀਰ ਵਿੱਚ ਬਹੁਤ ਵੱਡਾ ਜਿਗਰਾ ਚਾਹੀਦਾ ਹੈ। ਇਹ ਆਮ ਇਨਸਾਨਾਂ ਨਾਲੋਂ ਸਿਰਫ ਗੁਰੂ ਵਿੱਚ ਵੱਡਾ ਜਿਗਰਾ ਹੋ ਸਕਦਾ ਹੈ।
ਗੁਰੂ ਇਤਿਹਾਸ ਹਮੇਸ਼ਾ ਹਿੰਦੁਸਤਾਨ ਦਾ ਤੇ ਸਾਰੀ ਦੁਨੀਆ ਦਾ ਗਵਾਹ ਰਿਹਾ ਹੈ ਕਿ ਸੰਸਾਰ ਦੇ ਜਿਤਨੇ ਵੀ ਗੁਰੂ, ਪੀਰ, ਪੈਗੰਬਰ, ਔਲੀਆ ਹੋਏ ਨੇ, ਉਹ ਪੁੱਤਰ ਮੋਹ ਕਰਕੇ ਰੂਹਾਨੀ ਸਰਬੋਤਮਤਾ ਦੀ ਮੰਜ਼ਿਲ ਤੱਕ ਨਾ ਪਹੁੰਚ ਸਕੇ, ਪਰ ਗੁਰੂ ਤੇਗ ਬਹਾਦਰ ਜੀ ਦੇ ਰਾਹ ਵਿੱਚ ਪੁੱਤਰ ਮੋਹ ਕੋਈ ਰੁਕਾਵਟ ਨਾ ਬਣ ਸਕਿਆ। ਜਦੋਂ ਕਸ਼ਮੀਰ ਦੇ 500 ਪੰਡਤਾਂ ਨੇ ਕਿਰਪਾ ਰਾਮ ਦੀ ਅਗਵਾਈ ਵਿੱਚ ਗੁਰੂ ਤੇਗ ਬਹਾਦਰ ਜੀ ਅੱਗੇ ਇਹ ਵਿਚਾਰ ਰੱਖਿਆ, ਬੇਨਤੀ ਕੀਤੀ ਕਿ ਸਾਡਾ ਹਿੰਦ ਦਾ ਧਰਮ ਬਚਾਓ, ਔਰੰਗਜ਼ੇਬ ਸਾਡੇ ਜਨੇਊ ਲਾਹ ਰਿਹਾ ਹੈ, ਤਾਂ ਅੱਗੋਂ ਗੁਰੂ ਤੇਗ ਬਹਾਦਰ ਜੀ ਨੇ ਬਾਲ ਗੋਬਿੰਦ ਰਾਏ ਦੀ ਬੇਨਤੀ ਤੇ ਪ੍ਰਵਾਨ ਕਰਕੇ ਉਹਨਾਂ ਨਾਲ ਵਾਅਦਾ ਕੀਤਾ ਤੇ ਉਹਨਾਂ ਦਾ ਵਾਅਦਾ ਪੁਗਾਇਆ ਵੀ, ਨਿਭਾਇਆ ਵੀ, ਤੇ ਦਿੱਲੀ ਵਿਖੇ ਜਾ ਕੇ ਚਾਂਦਨੀ ਚੌਂਕ ਸ਼ਹਾਦਤ ਦਾ ਜਾਮ ਪੀ ਗਏ।
ਇੱਕ ਇਹ ਵੀ ਗੱਲ ਹੈ, ਤੁਸੀਂ ਕਿਹਾ ਵੀ ਉਹ ਮਨਮੁਖ ਹੈ ਜਿਹੜਾ ਦਹੇਜ ਲੈਂਦਾ, ਜਿਹੜਾ ਦਹੇਜ ਦਿੰਦਾ, ਪਰ ਅੱਜ ਕੱਲ੍ਹ ਤਾਂ ਚੱਲਦਾ ਹੀ ਇਹੀ ਸਭ ਕੁਛ ਹੈ। ਬੰਦਾ ਆਪਣੇ ਆਪ ਨੂੰ ਗੁਰਮੁਖ ਦਿਖਾਉਂਦਾ, ਪਰ ਇਹ ਸਭ ਕੁਝ ਕਰਦਾ, ਇਹ ਕਾਰਜ ਸਭ ਕੁਝ ਕਰਦਾ ਉਹ।
ਦੇਖੋ ਜੀ, ਜਿਹੜਾ ਗੁਰਮੁਖ ਹੈ, ਮਨਮੁਖ, ਇਹਦੇ ਵਿੱਚ ਬਹੁਤ ਵੱਡਾ ਡਿਫਰੈਂਸ ਹੈ। ਜਿਹੜਾ ਬੰਦਾ ਬਾਹਰੋਂ ਗੁਰਮੁਖ ਹੈ, ਕਈ ਵੇਲੇ ਅੰਦਰੋਂ ਮਨਮੁਖ ਹੁੰਦਾ ਹੈ। ਉਹ ਅਸੀਂ ਨਹੀਂ ਜਾਣ ਸਕਦੇ, ਉਹ ਕੋਈ ਗੁਰਮੁਖ ਪਿਆਰਾ ਸਾਧ ਜਨ ਸੰਤ ਜਾਣ ਸਕਦਾ ਹੈ, ਗੁਰੂ ਜਾਣ ਸਕਦਾ ਹੈ। ਪਰ ਗੁਰਸਿੱਖ ਦਾ ਕੰਮ ਗੁਰ ਰਹਿਤ ਮਰਿਆਦਾ ਵਿੱਚ ਚੱਲ ਕੇ, ਤੇ ਗੁਰੂ ਰਹਿਤ ਮਰਿਆਦਾ ਪੜ੍ਹੀਏ ਤਾਂ ਉਹਦੇ ਵਿੱਚ ਕੁੜੀ ਮਾਰ ਤੇ ਨੜੀ ਮਾਰਾਂ ਦਾ ਸਖਤ ਵਿਰੋਧ ਕੀਤਾ ਗਿਆ ਹੈ। ਕੁੜੀ ਮਾਰ ਜਿਹੜੇ ਪੁੱਤਰੀਆਂ ਦਾ ਜੰਮਣਾ ਕੁਸ਼ਗਨ ਮੰਨਦੇ ਨੇ ਜਾਂ ਪੁੱਤਰੀਆਂ ਨਾਲ ਭੇਦਭਾਵ ਕਰਦੇ ਨੇ, ਤੇ ਨੜੀ ਮਾਰ ਜੋ ਦਾਜ ਦਹੇਜ ਲੈਂਦੇ ਨੇ ਜਾਂ ਉਲਟਾ ਮਾਸ ਮੂਸ ਖਾਂਦੇ ਨੇ, ਸ਼ਰਾਬ ਪੀਂਦੇ ਨੇ, ਉਹਨਾਂ ਬਾਰੇ ਗੁਰਬਾਣੀ ਸਖਤ ਵਿਰੋਧ ਕਰਦੀ ਹੈ। ਤੇ ਗੁਰੂ ਅਮਰਦਾਸ ਜੀ ਨੇ ਵੀ ਆਪਣੀ ਬਾਣੀ ਦੇ ਵਿੱਚ, ਹਰੇਕ ਗੁਰੂ ਸਾਹਿਬਾਨ ਨੇ ਆਪਣੀ ਬਾਣੀ ਦੇ ਵਿੱਚ ਉਹਨਾਂ ਨੂੰ ਸਮਝਾਇਆ ਹੈ, ਸੰਬੋਧਨ ਕੀਤਾ ਹੈ ਕਿ ਜਿਹੜਾ ਗੁਰਮੁਖ ਹੈ ਉਹਦੇ ਲਈ ਸਾਰਾ ਇਨਸਾਨ, ਸਾਰੀ ਪ੍ਰਕਿਰਤੀ ਇੱਕੋ ਬਰਾਬਰ ਹੈ। ਗੁਰਬਾਣੀ ਵਿੱਚ ਹਵਾਲਾ ਮਿਲਦਾ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੌਣ ਮੰਦੇ।
ਤੁਹਾਡਾ ਉਮਰ ਛੋਟੀ ਹੈ, ਧਿਆਨ ਕਿੱਦਾਂ ਪਿਆ ਇਤਿਹਾਸ ਵੱਲ, ਗੁਰਬਾਣੀ ਵੱਲ? ਕੋਈ ਕਈ ਵਾਰੀ ਲੋਕ ਕਹਿ ਦਿੰਦੇ ਆ, ਮਾਪੇ ਵੀ ਕਹਿ ਦਿੰਦੇ ਆ ਵੀ ਇਹ ਤਾਂ ਖੇਡਣ ਦੀ ਉਮਰ ਹੈ, ਇਹ ਤਾਂ ਤੇਰੇ ਪੜ੍ਹਨ ਦੀ ਉਮਰ ਹੈ। ਪੜ੍ਹਾਈ ਕਰਦੇ ਹੋ ਨਾ?
ਪੜ੍ਹਾਈ ਕਰਦੇ ਹਾਂ ਜੀ, ਤੇ ਮੈਂ ਇਸ ਸਮੇਂ 9ਵੀਂ 'ਚ ਪੜ੍ਹ ਰਿਹਾ। ਪਰ ਮੈਂ ਪਹਿਲੀ ਵਾਰ ਜਦੋਂ ਗੁਰਬਾਣੀ ਦੇ ਲੜ ਲੱਗਿਆ ਸੀ, ਉਸ ਸਮੇਂ ਮੈਂ ਚੌਥੀ ਦੇ ਵਿੱਚ ਪਹਿਲੀ ਵਾਰੀ ਸਹਿਜ ਪਾਠ ਰੱਖਿਆ, ਤੇ ਹੁਣ ਮੈਂ ਇਸ ਸਮੇਂ 6 ਸਹਿਜ ਪਾਠ ਜਿਹੜੇ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਪਤੀ ਨੂੰ ਸਮਰਪਿਤ ਕੀਤੇ, ਤੇ ਉਹ 6 ਸਹਿਜ ਪਾਠ ਹੁਣ ਮੁਕਾ ਵੀ ਚੁੱਕਿਆ। ਛੇਵੇਂ ਸਹਿਜ ਪਾਠ, ਪੰਜ ਤੇ ਛੇਵੇਂ ਸਹਿਜ ਪਾਠ ਦਾ ਭੋਗ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਵਿਖੇ 16 ਨਵੰਬਰ ਨੂੰ ਪਾਇਆ ਸੀ। ਤੇ ਸ਼ੁਰੂ ਤੋਂ ਹੀ ਪਿੰਡ 'ਚੋਂ ਵੀ ਕਈ ਗੁਰਸਿੱਖ ਇੱਦਾਂ ਦੇ ਨੇ ਜਿਹੜੇ ਗੁਰਬਾਣੀ ਦੇ ਲੜ ਲਾਇਆ, ਜਿਨ੍ਹਾਂ ਨੇ ਸਕੂਲ 'ਚ ਵੀ ਹੁਣ ਉਹੀ ਗੁੜ੍ਹਤੀ ਮਿਲਦੀ ਹੈ, ਤੇ ਇਸ ਨਾਲ ਗੁਰਬਾਣੀ ਵੱਲ ਜ਼ਿਆਦਾ ਧਿਆਨ ਪੈਂਦਾ ਹੈ ਜੀ।
ਬਹੁਤ ਵਧੀਆ ਗੱਲ ਹੈ। 14 ਸਾਲ ਦੀ ਉਮਰ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਸਨੇ ਉਹ ਗੱਲ ਕਰ ਦਿੱਤੀ ਵੀ ਜਿਹੜੇ ਸਾਡੇ ਸਮਾਜ ਦੇ ਵਿੱਚ ਅੱਜ ਵੀ ਚੱਲ ਰਿਹਾ ਦਹੇਜ, ਇਹ ਨਹੀਂ ਵੀ ਖਤਮ ਹੋ ਗਿਆ, ਅੱਜ ਵੀ ਚੱਲ ਰਿਹਾ। ਤੇ ਕਿਸ ਤਰੀਕੇ ਨਾਲ ਗੁਰਬਾਣੀ ਦੇ ਹਵਾਲੇ ਨਾਲ, ਗੁਰੂ ਤੇਗ ਬਹਾਦਰ ਜੀ ਦੇ ਇਤਿਹਾਸ ਦੇ ਹਵਾਲੇ ਨਾਲ ਇਸ ਨੇ ਸਮਝਾਇਆ ਵੀ ਇਹ ਕਿੰਨੀ ਗਲਤ ਗੱਲ ਹੈ। ਜੇ ਆਪਾਂ ਆਪਣੇ ਆਪ ਨੂੰ ਗੁਰਸਿੱਖ ਕਹਿ ਰਹੇ ਹਾਂ, ਅਸੀਂ ਆਪਣੇ ਆਪ ਨੂੰ ਗੁਰਮੁਖ ਕਹਿ ਰਹੇ ਹਾਂ, ਤਾਂ ਅਸੀਂ ਗੁਰਸਿੱਖ ਕਹਾਣ ਦੇ ਲਾਇਕ ਨਹੀਂ ਹਾਂ ਜੇ ਅਸੀਂ ਦਹੇਜ ਲੈ ਵੀ ਰਹੇ ਹਾਂ ਜਾਂ ਦਹੇਜ ਦੇ ਵੀ ਰਹੇ ਹਾਂ। ਕੁਛ ਗੁਰੂ ਤੇਗ ਬਹਾਦਰ ਜੀ ਬਾਰੇ ਕੁਛ ਹੋਰ ਤੁਸੀਂ ਉਹਨਾਂ ਦਾ ਇਤਿਹਾਸ ਬਾਰੇ ਕੁਛ ਦੱਸਣਾ ਚਾਹੋਗੇ?
ਉਹਨਾਂ ਦਾ ਇਤਿਹਾਸ, ਤਿਆਗੀ ਸੁਭਾਅ ਦੇ ਮਾਲਕ ਸਨ, ਸਾਧੂ ਸੁਭਾਅ ਦੇ ਮਾਲਕ ਸਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ।
ਸਾਧੂ ਸੁਭਾਅ ਦੇ ਮਾਲਕ।
ਇੱਕ ਸਾਖੀ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਜਦੋਂ ਬਾਬਾ ਗੁਰਦਿੱਤਾ ਜੀ ਦੇ ਵਿਆਹ ਸਮੇਂ ਬਾਲ ਤੇਗ ਬਹਾਦਰ ਜੀ ਨੂੰ ਮਾਤਾ ਗੁਜਰੀ ਜੀ ਨੇ ਇੱਕ ਸੁੰਦਰ ਕੀਮਤੀ ਪੁਸ਼ਾਕ ਪਹਿਨਾਈ, ਤਾਂ ਇੱਕ ਬੱਚੇ ਨੂੰ ਆਪ ਜੀ ਨੇ ਬਿਨਾਂ ਕੱਪੜਿਆਂ ਤੋਂ ਵੇਖਿਆ ਤੇ ਆਪਣੀ ਪੁਸ਼ਾਕ ਉਤਾਰ ਕੇ ਉਸ ਨੂੰ ਪਹਿਨਾ ਦਿੱਤੀ। ਮਾਤਾ ਜੀ ਦੇ ਪੁੱਛਣ ਤੇ ਜਵਾਬ ਦਿੱਤਾ ਕਿ ਮਾਤਾ ਜੀ, ਮੈਂ ਉਸ ਬੱਚੇ ਦਾ ਨੰਗੇਜ ਨਹੀਂ ਤੱਕ ਸਕਿਆ, ਇਸ ਕਰਕੇ ਮੈਂ ਆਪਣੀ ਪੁਸ਼ਾਕ ਉਤਾਰ ਕੇ ਉਸ ਨੂੰ ਦੇ ਦਿੱਤੀ। ਜੋ ਬੱਚਾ ਬਾਲ ਤੇਗਮਲ ਬਚਪਨ ਦੇ ਵਿੱਚ ਇੱਕ ਬੱਚੇ ਦਾ ਨੰਗੇਜ ਨਹੀਂ ਤੱਕ ਸਕਿਆ, ਉਹ ਹਿੰਦੁਸਤਾਨ ਦੀ ਧਰਮ ਰੂਪੀ ਲਹਿਰੇ ਚਾਦਰ ਦੇ ਸਮੇਂ ਨੂੰ ਕਿਵੇਂ ਬਰਦਾਸ਼ਤ ਕਰ ਸਕਦੇ ਸਨ? ਉਹਨਾਂ ਨੇ ਆਪਣੇ ਸਰੀਰ ਰੂਪੀ ਚਾਦਰ ਪਾ ਕੇ ਹਿੰਦੁਸਤਾਨ ਦੀ ਧਰਮ ਤੇ ਇੱਜ਼ਤ ਦੋਵੇਂ ਬਚਾ ਲਏ।
ਬਚਪਨ 'ਚ ਉਹਨਾਂ 'ਚ ਇਹ ਬਿਰਤੀ ਸੀਗੀ।
ਬਿਰਤੀ ਸਾਧੂ ਸੁਭਾਅ ਦੇ ਮਾਲਕ ਹੋਣ ਕਰਕੇ ਇੱਕ ਗੁਰੂ ਪਿਆਰ, ਗੁਰੂ ਪਿਤਾ ਤੇ ਗੁਰੂ ਦਾਦਾ ਜੋ ਗੁੜਤੀ ਦੇ ਵਿੱਚ ਉਹਨਾਂ ਨੂੰ ਮਿਲਿਆ ਹੈ, ਸਾਧੂ ਸੁਭਾਅ, ਤਿਆਗੀ ਸੁਭਾਅ ਉਹਨਾਂ ਨੂੰ ਗੁੜਤੀ ਦੇ ਵਿੱਚ ਮਿਲਿਆ ਹੋਇਆ ਹੈ।
ਇੱਕ ਇਹ ਵੀ ਗੱਲ ਕਹੀ ਜਾਂਦੀ ਹੈ ਵੀ ਤੁਸੀਂ ਸਾਧੂ ਸੁਭਾਅ ਦੀ ਗੱਲ ਕੀਤੀ, ਕਹਿੰਦੇ ਗੁਰੂ ਸਾਹਿਬ ਵੈਰਾਗ ਦੇ ਵਿੱਚ ਵੀ ਕਾਫੀ ਰਹਿੰਦੇ ਸਨ, ਵੀ ਕਦੇ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਕਦੇ ਹੱਸੇ ਨਹੀਂ ਹੈਗੇ।
ਉਹਨਾਂ ਨੂੰ ਪਹਿਲੀ ਗੱਲ, ਜਦੋਂ ਅਸੀਂ ਇੱਕ ਸਾਖੀ ਸਾਂਝੀ ਕਰ ਦਿੰਦੇ ਹਾਂ, ਬਾਬਾ ਬਕਾਲਾ ਵਿਖੇ ਭਾਈ ਮੱਖਣ ਸ਼ਾਹ ਲੁਬਾਣਾ ਨੇ ਜਦੋਂ ਪਤਾ ਲੱਗਿਆ ਕਿ ਬਾਈ ਝੂਠ ਦੀਆਂ ਮੰਜੀਆਂ 'ਚੋਂ ਕੋਈ ਅਸਲੀ ਗੁਰੂ ਨਹੀਂ ਹੈਗਾ, ਤਾਂ ਉਹ ਪੁੱਛਿਆ ਲੋਕਾਂ ਨੂੰ ਕਿ ਇੱਥੇ ਕੋਈ ਹੋਰ ਵੀ ਗੁਰੂ ਹੈ, ਕੋਈ ਹੋਰ ਵੀ ਸੋਢੀ ਹੈ ਜੋ ਗੁਰੂ ਅਖਵਾਉਂਦਾ? ਲੋਕੀ ਅੱਗੇ ਉਹਨਾਂ ਤੋਂ ਅੱਕੇ, ਬਾਈਆਂ ਤੋਂ ਅੱਕੇ ਪਏ ਸਨ। ਉਹਨਾਂ ਨੇ ਕਿਹਾ ਵੀ ਤੇਰਾ ਬਾਈਆਂ ਨਾਲ ਨਹੀਂ ਸਰਿਆ, ਤੈਨੂੰ 23ਵਾਂ ਚਾਹੀਦਾ। ਉਹਨੇ ਕਿਹਾ ਚੱਲ ਜਾ, ਇੱਕ ਤੇਗੇ ਨਾਂ ਦਾ ਕਮਲਾ ਬੰਦਾ, ਇੱਕ ਖੁਦ ਖੁਦਾ ਲਈ ਕਮਲਾ ਲਫ਼ਜ਼ ਵਰਤਿਆ ਬਈ ਤੇਗੇ ਨਾਂ ਦਾ ਕਮਲਾ ਬੰਦਾ। ਕਮਲਾ ਇਸ ਕਰਕੇ ਕਹਿੰਦੇ ਨੇ ਵੀ ਕਿਉਂਕਿ ਕਿਸੇ ਨਾਲ ਮਿਲਦਾ ਨਹੀਂ, ਕਿਸੇ ਨਾਲ ਗੱਲ ਨਹੀਂ ਕਰਦਾ, ਆਪਣਾ ਭਗਤੀ ਵਿੱਚ ਲੀਨ ਰਹਿੰਦਾ ਹੈ। ਉਹ ਬਾਬਾ ਬਕਾਲਾ ਵਿਖੇ ਉਹਨਾਂ ਨੇ ਕਿਹਾ ਵੀ ਕਿੱਥੇ ਰਹਿੰਦਾ? ਉਹਨੇ ਕਿਹਾ ਉਹ ਸਾਹਮਣੇ ਭੋਰੇ ਦੇ ਵਿੱਚ ਰਹਿੰਦਾ ਹੈ। ਬਾਹਰ ਤਿਆਗ ਦੀ ਮੂਰਤ ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ ਬੈਠੇ ਸਨ। ਮਾਤਾ ਨਾਨਕੀ ਜੀ ਨੂੰ ਜਾ ਕੇ ਪੁੱਛਿਆ ਕਿ ਗੁਰੂ ਮਾਂ, ਮੈਨੂੰ ਗੁਰੂ ਜੀ ਦੇ ਦਰਸ਼ਨ ਕਰਾਓ। ਤਾਂ ਅੱਗੋਂ ਉਹਨਾਂ ਨੇ ਕਿਹਾ ਬਈ ਗੁਰੂ ਜੀ ਡਾਂਟਣਗੇ, ਕਿਉਂਕਿ ਗੁਰੂ ਜੀ ਨੇ ਕਦੇ ਵੀ ਆਪਣੇ ਆਪ ਨੂੰ ਗੁਰੂ ਨਹੀਂ ਕਹਾਇਆ ਕਿ ਬਈ ਮੈਂ ਗੁਰੂ ਹਾਂ, ਮੇਰੀ ਪੂਜਾ ਕਰੋ। ਗੁਰੂ ਜੀ ਨੇ ਆਪਣੇ ਆਪ ਨੂੰ ਇੱਕ ਗੁਰੂ ਘਰ ਦਾ ਅਨੰਨ ਸੇਵਕ ਸਮਝਦੇ ਸਨ। ਤਾਂ ਉਹਨਾਂ ਨੇ ਜਾ ਕੇ ਜਦੋਂ ਕਿਹਾ, ਬਈ ਗੁਰੂ ਜੀ ਡਾਂਟਣਗੇ ਜੇ ਮੈਂ ਦਰਵਾਜ਼ਾ ਖੋਲ੍ਹਿਆ, ਤਾਂ ਉਹ ਕਹਿੰਦੇ ਕੋਈ ਨਹੀਂ, ਆਪਣੀ ਝੋਲੀ ਪਵਾ ਲਵਾਂਗਾ। ਤਾਂ ਉਹਨਾਂ ਨੇ ਜਾ ਕੇ ਜਦੋਂ ਪਹਿਲੀ ਵਾਰ ਦਰਸ਼ਨ ਕੀਤੇ ਅਤੇ ਦੋ ਮੋਹਰਾਂ ਰੱਖੀਆਂ, ਤਾਂ ਤਿਆਗ ਦੀ ਮੂਰਤ। ਉਹਨਾਂ ਨੇ ਕਿਹਾ ਕਿ ਸਾਨੂੰ ਮਾਇਆ ਦੀ ਕੋਈ ਭੁੱਖ ਨਹੀਂ, ਮਾਇਆ ਦਾ ਕੋਈ ਲਾਲਚ ਨਹੀਂ, ਧਨ ਦਾ ਕੋਈ ਲਾਲਚ ਨਹੀਂ, ਪਰ ਗੁਰੂ ਦੇ ਦਸਵੰਧ ਦਿੱਤਾ ਹੀ ਚੰਗਾ ਹੁੰਦਾ ਹੈ। ਆਹ ਦੇਖ ਲਓ, ਉਹਨਾਂ ਨੇ ਆਪਣੇ ਮੋਢੇ ਤੋਂ ਕੱਪੜਾ ਲਾਹ ਕੇ ਇਹ ਦੱਸਿਆ ਕਿ ਦੇਖੋ, ਮੈਂ ਤੁਹਾਡਾ ਜਹਾਜ਼ ਬੰਨੇ ਲਾ ਕੇ ਆਪਣਾ ਮੇਰਾ ਮੋਢਾ ਛਿੱਲਿਆ ਗਿਆ, ਪਰ ਤੁਹਾਡਾ ਜਹਾਜ਼ ਬੰਨੇ ਲੱਗ ਗਿਆ, ਇਸ ਭਵ ਸਾਗਰ ਤੋਂ ਵੀ, ਇਸ ਸੰਸਾਰ ਤੋਂ ਵੀ।
ਤੁਹਾਨੂੰ ਕਿੱਦਾਂ ਦਾ ਲੱਗਦਾ ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ, ਇਤਿਹਾਸ ਨੂੰ ਵਿਚਾਰਦੇ ਹੋ, ਗੁਰਬਾਣੀ ਨੂੰ ਵਿਚਾਰਦੇ ਹੋ, ਗੁਰਬਾਣੀ ਬਾਰੇ ਪੜ੍ਹਦੇ ਹੋ, ਕਿੱਦਾਂ ਦਾ ਅੰਦਰੋਂ ਫੀਲ ਕਿੱਦਾਂ ਦਾ ਹੁੰਦਾ?
ਅੰਦਰੋਂ ਗੁਰੂ ਕਿਰਪਾ ਹੈ, ਗੁਰੂ ਨੇ ਜੋ ਕਰਵਾਉਣਾ ਹੈ ਉਹ ਕਰਮਾਂ ਦੇ ਵਿੱਚ ਲਿਖਿਆ ਹੋਇਆ ਹੈ। ਜੇ ਅਸੀਂ ਗੁਰੂ ਨਾਲ ਜੁੜੇ ਹੋਏ ਹਾਂ, ਉਹ ਵੀ ਕਰਮਾਂ ਲਿਖਿਆ ਆਇਆ ਸੀ, ਸਾਡੇ ਹਿੱਸੇ ਆਇਆ ਹੈ। ਪਰ ਅੰਦਰੋਂ ਇੱਕ ਚੰਗਾ ਮਹਿਸੂਸ ਹੁੰਦਾ ਹੈ ਜਦੋਂ ਅਸੀਂ ਗੁਰੂ ਨਾਲ ਜੁੜਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਆਤਮਿਕ ਸ਼ਾਂਤੀ। ਮੇਰਾ ਤਾਂ ਸਾਰਿਆਂ ਨੂੰ ਇਹੀ ਸੁਨੇਹਾ ਹੈ ਕਿ ਗੁਰਬਾਣੀ ਦੇ ਲੜ ਲੱਗੀ ਸਹਿਜ ਪਾਠ ਕਰੀਏ, ਵੱਧ ਤੋਂ ਵੱਧ ਸਹਿਜ ਪਾਠ ਕਰਕੇ ਗੁਰੂ ਨਾਲ ਜੁੜੀਏ ਅਤੇ ਇਸ ਸੰਸਾਰ ਦੇ ਭਵਜਲ ਸਾਗਰ ਤੋਂ ਪਾਰ ਹੋ ਜਾਈਏ ਜੀ।
ਤੁਹਾਡੀ ਜ਼ਿੰਦਗੀ 'ਚ ਕਿਸ ਤਰੀਕੇ ਦਾ ਬਦਲਾਅ ਆਇਆ ਜਦੋਂ ਤੁਸੀਂ ਸਹਿਜ ਪਾਠ 4 ਸਾਲ, ਤੁਸੀਂ ਚੌਥੀ ਕਲਾਸ 'ਚ ਸੀ ਉਦੋਂ ਜਾਂ 4 ਸਾਲ ਦੇ?
ਮੈਂ ਚੌਥੀ ਕਲਾਸ ਮੇਰੀ ਐਂਡ 'ਤੇ ਸੀ, ਪੰਜਵੀਂ ਸ਼ੁਰੂ ਸੀ ਜਦੋਂ ਮੈਂ ਸਹਿਜ ਪਾਠ ਰੱਖਿਆ ਸੀ।
ਚੌਥੀ ਕਲਾਸ ਦੇ ਵਿੱਚ ਸਹਿਜ ਪਾਠ, ਉਹ ਤਾਂ ਬੱਚੇ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਯਾਦ ਕਰਦੇ ਜਾਂ ਮੂਲ ਮੰਤਰ ਤੱਕ ਨਹੀਂ ਬੱਚਿਆਂ ਨੂੰ ਪਤਾ ਹੁੰਦਾ। ਤੇ ਜ਼ਿੰਦਗੀ ਦੇ ਵਿੱਚ ਕਿਸ ਤਰੀਕੇ ਦਾ ਬਦਲਾਅ ਆਇਆ, ਪਹਿਲਾਂ ਕਿੱਦਾਂ ਦੀ ਸੀ ਤੇ ਹੁਣ ਕਿੱਦਾਂ ਦੀ?
ਪਹਿਲਾਂ ਜ਼ਿੰਦਗੀ ਜੇ ਬਦਲਾਵ ਦੀ ਗੱਲ ਕਰੀਏ ਤਾਂ ਬਦਲਾਵ ਅੰਦਰੋਂ ਵੀ ਅਤੇ ਬਾਹਰੋਂ ਵੀ ਹਰੇਕ ਤਰ੍ਹਾਂ ਆਇਆ। ਚੌਥੀ ਕਲਾਸ 'ਤੇ ਜਦੋਂ ਮੈਂ ਪੰਜਵੀਂ ਵਿੱਚ ਪਹਿਲੀ ਵਾਰੀ ਸਹਿਜ ਪਾਠ ਰੱਖਿਆ ਤਾਂ ਜ਼ਰੂਰੀ ਨਹੀਂ ਵੀ ਪਹਿਲੀ ਵਾਰ 'ਚ ਪਾਠ ਦਾ ਉਚਾਰਨ ਸ਼ੁੱਧ ਹੁੰਦਾ ਹੈ। ਕਈ ਵਾਰੀ ਹਰੇਕ ਬੱਚੇ ਤੋਂ ਗਲਤੀ ਹੁੰਦੀ ਹੈ, ਹਰੇਕ ਬੱਚਾ ਗਲਤੀ ਕਰਦਾ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ। ਅਤੇ ਮੈਂ ਕਰਦਾ ਗਿਆ। ਪਹਿਲਾ ਸਹਿਜ ਪਾਠ ਮੈਂ 1.5 ਸਾਲ ਦੇ ਵਿੱਚ ਖਤਮ ਕੀਤਾ ਸੀ ਅਤੇ ਜਦੋਂ ਮੈਂ ਛੇਵੀਂ ਦੇ ਅੱਧ 'ਚ ਸੀ, ਪਹਿਲਾ ਸਹਿਜ ਪਾਠ ਖਤਮ ਕਰਕੇ ਮੈਂ ਸੱਤਵੀਂ ਤੱਕ ਦੋ ਸਹਿਜ ਪਾਠ ਹੋਰ ਸੰਪੂਰਨ ਕਰ ਚੁੱਕੇ ਸਨ। ਫਿਰ ਜਦੋਂ ਸਹਿਜ ਪਾਠ ਦੀ ਲੜੀ ਵੱਧਦੀ ਗਈ ਅਤੇ ਉਦੋਂ ਮਨ ਦੀ ਤ੍ਰਿਪਤਾ ਅਤੇ ਮਨ ਦੀ ਖੁਸ਼ੀ ਵੱਧਦੀ ਗਈ। ਜਦੋਂ ਬਾਣੀ ਪੜ੍ਹਦੇ ਹਾਂ ਤਾਂ ਇੱਕ ਅਲੱਗ ਫੀਲ ਮਨ ਨੂੰ ਹੁੰਦੀ ਹੈ, ਅਹਿਸਾਸ ਹੁੰਦਾ ਹੈ, ਮਨ ਅੰਦਰੋਂ ਸ਼ਾਂਤ ਰਹਿੰਦਾ ਹੈ। ਅੰਦਰੋਂ ਤਾਂ ਸ਼ਾਂਤ ਰਿਹਾ ਵੀ, ਬਾਹਰੋਂ ਵੀ ਬਦਲਾਵ ਆਇਆ ਮੇਰਾ ਗੁਰਸਿੱਖੀ ਜੀਵਨ। ਪਹਿਲਾਂ ਜਦੋਂ ਮੈਂ 4 ਸਹਿਜ ਪਾਠ ਕੀਤੇ ਤਾਂ ਮੈਂ ਕੋਈ ਅੰਮ੍ਰਿਤਧਾਰੀ ਨਹੀਂ ਸੀ, ਅੰਮ੍ਰਿਤ ਨਹੀਂ ਛਕਿਆ ਸੀ। ਪਰ ਮੈਂ ਜਦੋਂ ਪੰਜਵਾਂ ਸਹਿਜ ਪਾਠ ਆਰੰਭ ਕਰਨ ਤੋਂ ਪਹਿਲਾਂ ਮੇਰਾ ਅੰਮ੍ਰਿਤਪਾਨ ਕੀਤਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਆ ਕੇ। ਮੈਨੂੰ ਹਾਲੇ 2 ਸਾਲ ਹੀ ਹੋਏ ਨੇ ਅੰਮ੍ਰਿਤ ਛਕੇ ਨੂੰ। ਇਹ ਜਿਹੜਾ ਇਹ ਬਦਲਾਵ ਹੈ, ਇੱਕ ਮਨੁੱਖੀ ਪੱਖੋਂ ਬਹੁਤ ਵੱਡਾ ਬਦਲਾਵ ਹੈ, ਕਿਉਂਕਿ ਗੁਰੂ ਵੱਲ ਲੱਗਣਾ, ਗੁਰੂ ਵੱਲ ਜੁੜਨਾ ਇੱਕ ਸਭ ਤੋਂ ਵੱਡਾ ਬਦਲਾਵ ਮੰਨਿਆ ਜਾਂਦਾ ਹੈ।
ਐਂ ਲੱਗਦਾ ਵੀ ਗੁਰੂ ਅੰਗ ਸੰਗ ਸਹਾਈ ਹੈ।
ਸਹਾਈ ਹੈ ਜੀ, ਉਹ ਹਰੇਕ ਦੇ ਸਹਾਈ ਹੈ। ਜੋ ਜਿਸਨੇ ਗੁਰੂ ਧਾਰਿਆ ਉਹਦਾ ਸਹਾਈ ਰਹਿੰਦਾ ਹੈ ਗੁਰੂ ਹਮੇਸ਼ਾ। ਗੁਰਸਿੱਖਾਂ ਦੇ ਤਾਂ ਰਹਿੰਦਾ ਹੀ ਹੈ ਜੀ।
ਪਰਿਵਾਰ ਵੀ ਇਸ ਵੱਲ ਸੀਗਾ ਵੀ ਗੁਰਸਿੱਖੀ ਵੱਲ ਸੀਗਾ ਪਰਿਵਾਰ?
ਨਹੀਂ, ਪਰਿਵਾਰ ਚਲੋ ਪਰਿਵਾਰ ਮੇਰੇ ਸ਼ੁਰੂ ਤੋਂ ਪਰਿਵਾਰ ਗੁਰਸਿੱਖੀ ਵੱਲ ਨਹੀਂ ਸੀ ਉਹਨੇ, ਪਰ ਮੈਨੂੰ ਕਦੇ ਰੋਕਿਆ ਨਹੀਂ, ਰੋਕਾ ਟੋਕਾ ਟਕਾਈ ਨਹੀਂ ਕੀਤੀ।
ਚਲੋ ਆਹ ਬੜੀ ਵਧੀਆ ਗੱਲ ਹੈ। ਤੁਸੀਂ ਮਤਲਬ ਇਸ ਆਪੇ ਹੀ ਆਏ ਇਸ ਚੀਜ਼ ਵੱਲ ਜਾਂ ਗੁਰੂ ਸਾਹਿਬ ਆਪ ਲਿਆਏ ਤੁਹਾਨੂੰ?
ਗੁਰੂ ਸਾਹਿਬ ਦੀ ਕਿਰਪਾ ਨਾਲ ਆਏ ਆ ਜੀ ਇੱਥੇ।
ਵਾਹ, ਬਹੁਤ ਵਧੀਆ ਗੱਲ ਹੈ। ਤੇ ਇਸ ਨੌਜਵਾਨ ਤੋਂ, ਇਸ ਭੁਝੰਗੀ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। 14 ਸਾਲ ਇਸ ਦੀ ਉਮਰ ਹੈ। ਜ਼ਰੂਰ ਹੋ ਦੁਬਾਰਾ ਇਸ ਨਾਲ ਕਦੀ ਗੱਲਬਾਤ ਕਰਾਂਗੇ, ਬੜੇ ਲੰਬੇ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਹੁਣ ਗੁਰੂ ਤੇਗ ਬਹਾਦਰ ਜੀ ਤੇ ਅਸੀਂ ਗੱਲਬਾਤ ਕੀਤੀ ਹੈ ਤੇ ਬੜੇ ਸੋਹਣੇ ਸੋਹਣੇ ਇਸ ਨੇ ਜਵਾਬ ਦਿੱਤੇ ਆ। ਜਵਾਬ ਇਹ ਨਹੀਂ ਵੀ ਸਿਰਫ ਗੱਲਾਂ ਨਾਲ ਦਿੱਤੇ ਆ, ਗੁਰਬਾਣੀ ਦੀ ਤੁਕਾਂ ਨਾਲ ਦਿੱਤੇ ਆ, ਇਤਿਹਾਸ ਦੇ ਨਾਲ ਦਿੱਤੇ ਆ ਅਤੇ ਇਹ ਵੀ ਦੱਸਿਆ ਵੀ ਕਿਸਨੇ ਕਿਸਨੇ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ, ਉਹਦੇ ਬਾਰੇ ਵੀ ਇਸ ਨੇ ਪੂਰੀ ਜਾਣਕਾਰੀ ਜਿਹੜੀ ਆ ਦੱਸੀ ਆ। ਸੋ ਜ਼ਰੂਰ ਮੈਂ ਕਹਾਂਗਾ ਸਾਨੂੰ ਵੀ ਆਪਣੇ ਬੱਚਿਆਂ ਨੂੰ ਜਿਹੜੀ ਆ ਉਹ ਸੁਮੱਤ ਦੇਣੀ ਚਾਹੀਦੀ ਆ, ਉਹ ਗੁਰਬਾਣੀ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ, ਇਤਿਹਾਸ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ। ਅਸੀਂ ਇਹ ਸੋਚੀਏ ਵੀ ਇਹ 350 ਜਿਹੜਾ ਸ਼ਹੀਦੀ ਦਿਵਸ ਆ, ਉਹ ਸ਼ਹੀਦੀ ਦਿਹਾੜਾ, ਉਦੋਂ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਇਤਿਹਾਸ ਨਾਲ ਜ਼ਰੂਰ ਜੋੜੀਏ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।